ਇਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਆ, ਇਹਦੇ ਅਧੀਨ ਸਾਡੇ ਬਰਨਾਲਾ ਦੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦਿਆਂ ਸਾਡੇ ਥਾਣਾ ਸਿਟੀ ਬਰਨਾਲਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਆ, ਜਿਹਦੇ ਵਿੱਚ ਸਾਡੇ ਐਸਐਚਓ ਇੰਸਪੈਕਟਰ ਲਖਵਿੰਦਰ ਸਿੰਘ ਤੇ ਇਹਨਾਂ ਦੀ ਟੀਮ ਹੌਲਦਾਰ ਗੁਰਸੇਵਕ ਸਿੰਘ ਨੇ ਦੋ ਵਿਅਕਤੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਦਾ ਨਾਮ ਹੈਗਾ ਰਾਹੁਲ ਵਾਸੀ ਸੇਖਾ ਰੋਡ ਬਰਨਾਲਾ ਤੇ ਹਰਪ੍ਰੀਤ ਸਿੰਘ ਉਰਫ ਢੋਲ ਵਾਸੀ ਧਨੌਲਾ। ਇਹਨਾਂ ਦੋਨਾਂ ਪਾਸੋਂ ਇਹਨਾਂ ਨੂੰ ਕਰੀਬ 100 ਗ੍ਰਾਮ ਜਿਹੜਾ ਹੈਰੋਇਨ ਬਰਾਮਦ ਹੋਈ ਹੈ ਤੇ ਇੱਕ ਜਿਹੜਾ ਵੈਪਨ ਇਲੀਗਲ 32 ਬੋਰ ਦਾ ਬਰਾਮਦ ਹੋਇਆ ਤੇ ਚਾਰ ਕਾਰਤੂਸ ਬਰਾਮਦ ਹੋਏ ਨੇ। ਇਹਨਾਂ ਦੇ ਉੱਤੇ ਐਫਆਈਆਰ ਨੰਬਰ 7/2026 ਥਾਣਾ ਸਿਟੀ ਬਰਨਾਲਾ ਅਧੀਨ ਐਨਡੀਪੀਐਸ ਐਕਟ ਤੇ ਆਰਮਜ਼ ਐਕਟ ਜਿਹੜਾ ਦਰਜ ਕਰ ਲਿਆ ਗਿਆ। ਇਹਨਾਂ ਨੂੰ ਹੁਣ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ। ਫਰਦਰ ਤਫਤੀਸ਼ ਜਾਰੀ ਹੈ।
ਸਰ, ਪਹਿਲਾ ਮਾਮਲਾ ਦਰਜ ਹੈ ਜੀ?
ਜੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ, ਇਹਨਾਂ ਦੇ ਪਹਿਲਾਂ ਹੀ ਇਹ ਪਰਚਾ, ਪਹਿਲਾਂ ਇਹਨਾਂ ਤੇ ਕੋਈ ਐਫਆਈਆਰ ਦਰਜ ਨਹੀਂ ਹੈਗੀ।
ਸਰ, ਜਿਹੜਾ ਪਿਸਟਲ ਕਹਿ ਰਹੇ ਹੋ ਜੋ ਛਾਣਬੀਣ ਕੀਤੀ ਜਾਣੀ ਹੈ?
ਬਿਲਕੁਲ, ਆਪਾਂ ਇਹਦਾ ਬੈਕਵਰਡ ਲਿੰਕੇਜ ਜਾਵਾਂਗੇ, ਪ੍ਰੋਪਰ ਪੁੱਛਗਿੱਛ ਹੋਏਗੀ, ਜਿਹੜਾ ਹੈਰੋਇਨ ਹੈ ਉਹਦੇ ਬਾਰੇ ਵੀ ਵੀ ਕਿੱਥੋਂ ਲੈ ਕੇ ਆਂਦੀ ਹੈ ਤੇ ਜਿਹੜਾ ਵੈਪਨ ਆ ਉਹਦੇ ਬਾਰੇ ਵੀ ਵੀ ਕਿੱਥੋਂ ਲੈ ਕੇ ਆਂਦੇ ਨੇ। ਇਹਦੇ 'ਚ ਹੋਰ ਵੀ ਸਾਨੂੰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਤੇ ਜਿਹੜੇ ਬੈਕਵਰਡ 'ਚ ਜਿਹੜੇ ਲੋਕਾਂ ਨੇ ਇਹਨਾਂ ਨੂੰ ਸਪਲਾਈ ਕੀਤੀ ਆ, ਉਹਨਾਂ ਨੂੰ ਵੀ ਅਸੀਂ ਜਿਹੜਾ ਨੋਮੀਨੇਟ ਕਰਕੇ ਗ੍ਰਿਫਤਾਰ ਕਰਾਂਗੇ।
ਸਰ, ਕਿਹੜੇ ਕਿਹੜੇ ਇਲਾਕਿਆਂ ਦੇ ਵੇਚਦੇ ਸੀਗੇ?
ਇਹਨਾਂ ਦੀ ਜਿਹੜਾ 25 ਤੋਂ 30 ਦੇ ਵਿੱਚ ਵਿੱਚ ਹੀ ਇਹਨਾਂ ਦੀ ਏਜ ਹੈ।
ਸਰ, ਇਹ ਕਿਹੜੇ ਏਰੀਏ 'ਚ ਵੇਚਦੇ ਸੀਗੇ ਜ਼ਿਆਦਾ?
ਇਹ ਬੇਸਿਕਲੀ ਬਰਨਾਲਾ ਸ਼ਹਿਰ ਤੇ ਆਸ-ਪਾਸ ਦੇ ਪਿੰਡਾਂ ਵਿੱਚ ਇਹਨਾਂ ਦਾ ਜਿਹੜਾ ਸਪਲਾਈ ਨੈਟਵਰਕ ਸੀਗਾ। ਫਰਦਰ ਬਾਕੀ ਅਸੀਂ ਤਫਤੀਸ਼ ਕਰਾਂਗੇ। ਇਹ ਜਿੱਥੋਂ ਲੈ ਕੇ ਆਉਂਦੇ ਸੀ ਬੈਕਵਰਡ ਲਿੰਕ, ਉਹਨਾਂ ਨੂੰ ਵੀ ਅਸੀਂ ਨੋਮੀਨੇਟ ਕਰਾਂਗੇ ਤੇ ਫਰਦਰ ਜਿਨ੍ਹਾਂ ਨੂੰ ਵੇਚਦੇ ਸੀ ਉਹਨਾਂ ਨੂੰ ਵੀ ਅਸੀਂ ਟਰੇਸ ਕਰਾਂਗੇ ਫਾਰਵਰਡ ਲਿੰਕ ਦੇ ਵਿੱਚ। ਨਹੀਂ, ਵਹੀਕਲ ਹਾਲੇ ਤੱਕ ਨਹੀਂ ਕੋਈ ਬਰਾਮਦ ਹੋਇਆ ਹੈਗਾ। ਫਰਦਰ ਆਪਾਂ ਕਰਾਂਗੇ ਇਹਨਾਂ ਦੀ ਛਾਣਬੀਣ ਤੇ ਜਿਹੜਾ ਵੀ ਵਹੀਕਲ ਇਹ ਵਰਤਦੇ ਸੀ ਕ੍ਰਾਈਮ ਦੇ ਵਿੱਚ, ਉਹ ਵੀ ਅਸੀਂ ਫਿਰ ਕਬਜ਼ਾ ਪੁਲਿਸ ਵਿੱਚ ਲਵਾਂਗੇ।
ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਸਰ?
ਇਹਨਾਂ ਦਾ ਆਪਾਂ ਨੂੰ ਹਲੇ ਪੇਸ਼ ਕਰਨੇ ਬਾਕੀ ਨੇ, ਹੁਣ ਇਹਨਾਂ ਦਾ ਰਿਮਾਂਡ ਲਿਆਂਗੇ।
ਸਰ, ਇੱਕ ਧਨੌਲੇ ਦਾ ਇੱਕ ਬਰਨਾਲੇ ਦਾ ਤਾਲਮੇਲ ਕਿਵੇਂ ਹੋਇਆ ਸਰ?
ਇਹ ਇੱਕ ਦੂਜੇ ਨੂੰ ਜਾਣਦੇ ਸੀ ਪਹਿਲਾਂ ਤੋਂ। ਫਰਦਰ ਹੁਣ ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ ਕਿ ਜੇਕਰ ਇਹਨਾਂ ਦੀ ਟੀਮ ਦੇ ਵਿੱਚ ਕੋਈ ਹੋਰ ਮੈਂਬਰ ਵੀ ਸ਼ਾਮਲ ਸੀ, ਉਹ ਵੀ ਅਸੀਂ ਇਹਦੇ ਵਿੱਚ ਨੋਮੀਨੇਟ ਕਰਾਂਗੇ।
ਬਰਾਮਦ 10 ਹੀ ਬਰਾਮਦ ਹੋਇਆ ਸਰ?
ਇਹਨਾਂ ਸਾਨੂੰ ਮੁਖਬਰ ਦੀ ਇਤਲਾਹ ਦੇ ਬੇਸਿਸ ਦੇ ਉੱਤੇ ਇਹਨਾਂ ਨੂੰ ਨੋਮੀਨੇਟ ਕੀਤਾ ਗਿਆ ਤੇ ਫਿਰ ਜਿਹੜਾ ਪੈਟਰੋਲਿੰਗ ਕਰਦੇ ਹੋਏ ਸਾਡੇ ਜਿਹੜਾ ਟੀਮ ਨੂੰ ਇਸ ਜਿਹੜਾ ਹੌਲਦਾਰ ਗੁਰਸੇਵਕ ਸਿੰਘ ਤੇ ਉਹਨਾਂ ਦੀ ਟੀਮ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਮੌਕੇ ਤੇ ਬਰਾਮਦਗੀ ਹੋਈ ਹੈ।
ਤੇ ਸਰ, ਜਿਵੇਂ ਅੱਜ ਕੱਲ੍ਹ ਇੰਸਟਾਗ੍ਰਾਮ ਦੇ ਉੱਤੇ ਸਰ ਕੁਝ ਨੌਜਵਾਨਾਂ ਦੇ ਵੱਲੋਂ ਅਸਲੇ ਦੀ ਵੀਡੀਓ ਜਾਂ ਉਹਨਾਂ ਦੇ ਇੰਸਟਾ ਆਈਡੀ 302, 307 ਦੇ ਨਾਮ ਤੇ ਸਰ ਰੱਖੇ ਜਾ ਰਹੀਆਂ ਨੇ, ਸਰ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਬਿਲਕੁਲ, ਇਹਦੇ ਬਾਰੇ ਸਾਡਾ ਜਿਹੜਾ ਸਾਈਬਰ ਸੈੱਲ ਬਰਨਾਲਾ ਹੈਗਾ ਤੇ ਸਾਡੀ ਸੋਸ਼ਲ ਮੀਡੀਆ ਟੀਮ ਹੈ, ਉਹ ਲਗਾਤਾਰ ਇਹੋ ਜਿਹੇ ਅਨਸਰਾਂ ਦੇ ਉੱਤੇ ਨਿਗਾਹ ਰੱਖ ਰਹੀ ਹੈ।
ਇਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਵੈਪਨ, ਚਾਹੇ ਉਹ ਲੀਗਲ ਹੈ, ਲਾਇਸੈਂਸੀ ਹੈ, ਚਾਹੇ ਇਲੀਗਲ ਹੈ, ਉਹਦੀ ਨੁਮਾਇਸ਼ ਕਰਨਾ ਜਿਹੜਾ ਗੈਰ ਕਾਨੂੰਨੀ ਹੈ। ਇਹਦੇ ਖਿਲਾਫ ਜਿਹੜਾ ਮਾਣਯੋਗ ਡੀਸੀ ਸਾਹਿਬ ਵੱਲੋਂ ਵੀ ਆਰਡਰ ਪਾਸ ਕੀਤੇ ਗਏ ਨੇ। ਜੇਕਰ ਕੋਈ ਇਹੋ ਜਿਹੀ ਕੋਈ ਵੀ ਕਾਰਵਾਈ ਕਰਦਾ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ, ਪਰਚਾ ਵੀ ਦਿੱਤਾ ਜਾਏਗਾ ਤੇ ਜੇਕਰ ਕੋਈ ਆਪਣਾ ਲਾਇਸੈਂਸੀ ਅਸਲੇ ਦੀ ਨੁਮਾਇਸ਼ ਕਰਦਾ, ਉਹਦਾ ਜਿਹੜਾ ਲਾਇਸੈਂਸ ਕੈਂਸਲ ਵੀ ਕੀਤਾ ਜਾਏਗਾ ਤੇ ਸਮੇਂ-ਸਮੇਂ ਤੇ ਆਪਾਂ ਇਹੋ ਜਿਹੀ ਕਾਰਵਾਈ ਕਰਦੇ ਵੀ ਰਹਿੰਦੇ ਹਾਂ।
ਤੇ ਸਰ, ਦੂਜੀ ਕਿਹੜੀ ਹੈ?